ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਰਸਤੇ ਦਾ ਕੰਮ ਸੀਗਾ, ਪਹਿਲਾਂ ਵੀ ਅਸੀਂ ਇਹਨੂੰ ਸ਼ੁਰੂ ਕਰਾਇਆ ਸੀਗਾ, ਜੋ ਕਿ ਬਾਰਿਸ਼ਾਂ ਆ ਗਈਆਂ ਸੀਗੀਆਂ ਤੇ ਥੋੜ੍ਹਾ ਮਿੱਟੀ ਦੀ ਪ੍ਰੋਬਲਮ ਪੈ ਗਈ ਸੀਗੀ ਤੇ ਮਿੱਟੀ ਨਹੀਂ ਮਿਲੀ ਸਾਨੂੰ, ਤੇ ਉਦੋਂ ਕੰਮ ਇਹ ਬੰਦ ਹੋ ਗਿਆ ਸੀਗਾ। ਤੇ ਹੁਣ ਜਿਹੜਾ ਧੁੱਪਾਂ ਲੱਗਣ ਲੱਗ ਗਈਆਂ, ਮਿੱਟੀ ਸ਼ੁਰੂ ਹੋਣੀ ਹੋ ਗਈ ਆ, ਤੇ ਹੁਣ ਇਹਦਾ ਫੇਰ ਅਸੀਂ ਰਸਤੇ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਇਹ ਰਸਤਾ ਜੀ ਬਾਬੇ ਲਾਹੌਰੀ ਸ਼ਾਹ ਦੀ ਸਾਡੇ ਜਗ੍ਹਾ ਪਿੰਡ ਦੇ ਵਿੱਚ, ਉਹਨਾਂ ਨੂੰ ਇਹ ਰਸਤਾ ਜਾ ਰਿਹਾ ਹੈ। ਇਹ ਰਸਤਾ ਅਸੀਂ ਸ਼ੁਰੂ ਕਰਵਾਇਆ ਸੀ, ਉਦੋਂ ਕਾਫੀ ਵਿੱਚ ਰੁਕਾਵਟਾਂ ਆ ਗਈਆਂ ਸੀਗੀਆਂ, ਤੇ ਜੋ ਕਿ ਇਹਨੂੰ ਅਸੀਂ ਇਹ ਚਾਹੁੰਦੇ ਸੀਗੇ ਵੀ ਜਿਹੜਾ ਬਾਬੇ ਦਾ ਇੱਥੇ ਲਾਹੌਰੀ ਸ਼ਾਹ ਦਾ ਮੇਲਾ ਆ ਰਿਹਾ, ਮੇਲੇ ਤੋਂ ਪਹਿਲਾਂ ਪਹਿਲਾਂ ਰਸਤਾ ਕੰਪਲੀਟ ਹੋ ਜਾਵੇ। ਇਹਦੇ ਵਿੱਚ ਨਾ ਕਾਫੀ ਰੁਕਾਵਟਾਂ ਆ ਗਈਆਂ, ਜੋ ਕਿ ਪਹਿਲਾਂ ਮੇਲੇ ਤੱਕ ਨਹੀਂ ਕੰਪਲੀਟ ਹੋ ਸਕਿਆ, ਇਹ ਕਿਸੇ ਕਾਰਨਾਂ ਕਾਰਨ ਰੁਕ ਗਿਆ ਸੀਗਾ, ਤੇ ਹੁਣ ਜਿੱਦਾਂ ਦੁਬਾਰਾ ਇਹਨੂੰ ਚਾਲੂ ਕਰਵਾ ਦਿੱਤਾ ਗਿਆ।
ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਰਸਤੇ ਤੇ ਖੜ੍ਹੇ ਹਾਂ ਜਿਹੜਾ ਰਸਤਾ ਸਾਡੇ ਪਵਿੱਤਰ ਸਥਾਨ ਧੰਨ ਧੰਨ ਬਾਬਾ ਲਾਹੌਰੀ ਸ਼ਾਹ ਜੀ ਮਜ਼ਾਰ ਨੂੰ ਜਾਂਦਾ ਹੈ। ਇਹ ਰਸਤਾ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਿਆ ਸੀਗਾ, ਕਿਉਂਕਿ ਇੱਕ ਦੋ ਵਾਰ ਕੋਸ਼ਿਸ਼ ਕੀਤੀ ਬਣਾਉਣ ਦੀ, ਪਰ ਕੁਛ ਰੁਕਾਵਟਾਂ ਸਮੇਂ ਦੀਆਂ ਲੈ ਲਓ ਜਾਂ ਮਿੱਟੀ ਨਾ ਮਿਲਣ ਕਰਕੇ, ਔਰ ਸਾਨੂੰ ਪਬਲਿਕ ਡੀਲਿੰਗ ਵੀ ਥੋੜ੍ਹਾ ਜਿਹਾ ਘਿਰਦੀ ਸੀ। ਇਸ ਕਰਕੇ ਦੁਬਾਰਾ ਹੁਣ ਜਿਹੜਾ ਸਾਡੇ ਹਲਕਾ ਇੰਚਾਰਜ ਸਰਦਾਰ ਹਰਸਿਮਰਨ ਸਿੰਘ ਘੁੰਮਣ ਜੀ ਐਡਵੋਕੇਟ ਸਾਹਿਬ ਨੇ ਯਤਨਾਂ ਸਦਕਾ ਜਿਹੜਾ ਅਸੀਂ ਇਹ ਰਸਤਾ ਦੁਬਾਰਾ ਇਹਦਾ ਟੈਂਡਰ ਲਵਾ ਕੇ ਜਿਹੜਾ ਅਸੀਂ ਦੇਖ ਲਓ ਤੁਸੀਂ ਉਹ ਪਿੱਛੋਂ ਤੋਂ ਲੈ ਕੇ ਬਾਬਾ ਲਾਹੌਰੀ ਸ਼ਾਹ ਦੀ ਮਜ਼ਾਰ ਤੱਕ ਜਿਹੜਾ ਇਹ ਰਸਤਾ ਕੰਪਲੀਟ ਹੋਏਗਾ। ਔਰ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਬਹੁਤ ਜਲਦੀ ਨਾਲ ਕੰਮ ਚੱਲ ਰਿਹਾ ਹੈ, ਤਕਰੀਬਨ ਤਕਰੀਬਨ ਅੱਧ ਤੱਕ ਪਹੁੰਚ ਚੁੱਕਾ ਹੈ। 2-4 ਦਿਨ ਦੇ ਵਿੱਚ ਵਿੱਚ ਇਹ ਸਾਰਾ ਰਸਤਾ ਜਿਹੜਾ ਅਸੀਂ ਕੰਪਲੀਟ ਕਰਾਂਗੇ। ਔਰ ਜਿਹੜਾ ਇਹ ਰਸਤਾ ਜਾ ਰਿਹਾ ਹੈ, ਇਹ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਸੀ। ਕਿਉਂ ਸੀਗਾ? ਤੁਸੀਂ ਦੇਖਦੇ ਹੋ ਕਿ ਬੜਾ ਕ੍ਰਿਟੀਕਲ, ਕਿਉਂਕਿ ਹਰ ਕੋਈ ਚਾਹੁੰਦਾ ਨਹੀਂ ਹੈ। ਕੁਛ ਬੰਦੇ ਚਾਹੁੰਦੇ ਆ ਕੰਮ ਕਰਨਾ, ਕੁਛ ਕਹਿੰਦੇ ਨਹੀਂ ਯਾਰ ਰਹਿਣ ਦਿਓ, ਹੈ ਨਾ। ਇਸ ਕਰਕੇ ਦੇਖੋ ਇਹ ਸਾਂਝਾ ਰਸਤਾ ਵਾ, ਆਪਾਂ ਸਾਰਿਆਂ ਨੇ ਪਿਆਰ ਨਾਲ ਇੱਕ ਜਿੱਥੇ ਵੀ ਕੰਮ ਚੱਲਦਾ ਪਿਆਰ ਨਾਲ ਕਰਿਆ ਕਰੀਏ। ਜਿੱਥੇ ਕੰਮ ਚੱਲਦਾ ਉਹਨੂੰ ਆਪਾਂ ਕੰਮ ਨੂੰ ਪਹਿਲ ਕਰੀਏ, ਇਹ ਨਹੀਂ ਕਿ ਰੁਕਾਵਟ ਪਾਈਏ। ਇਸ ਕਰਕੇ ਜਿੱਥੇ ਵੀ ਇਹ ਤਾਂ ਚਲੋ ਹੈ ਹੀ ਗੁਰੂ ਪੀਰਾਂ ਨੂੰ ਜਾਣ ਵਾਲਾ ਰਸਤਾ ਹੈ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਵੀ ਕੰਮ ਚੱਲੇ ਉਹਨੂੰ ਆਪਾਂ ਪਿਆਰ ਦੇ ਨਾਲ ਕੰਮ ਨੂੰ ਕਰੀਏ।